ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ ਸਾਰਿਆਂ ਦਾ। ਅੱਜ ਬਸ ਵੈਸੇ ਹੀ ਨਾਰਮਲ ਵੀਡੀਓ ਬਣਾ ਰਹੇ ਹਾਂ, ਕੋਈ ਪਾਰਟਿਕੂਲਰ ਟੌਪਿਕ ਨਹੀਂ ਹੈਗਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕੀ ਹਿਸਾਬ ਕਿਤਾਬ ਹੈ ਕਣਕ ਬਾਰੇ, ਕਿਹੜੀ ਵੈਰਾਈਟੀ ਹੈ ਜਿਹੜੀ ਉਹ ਸਾਰਿਆਂ ਤੋਂ ਵਧੀਆ ਰਹੀ ਹੁਣ ਤੱਕ। ਬਾਕੀ ਆਪਾਂ ਜੱਜਮੈਂਟ ਉਨਾ ਟਾਈਮ ਨਹੀਂ ਲਾ ਸਕਦੇ ਹੁੰਦੇ ਜਿੰਨਾ ਟਾਈਮ ਆੜ੍ਹਤੀਏ ਦੇ ਪੈਸੇ ਨਹੀਂ ਮੁੜਦੇ, ਜਾਂ ਸਿੱਧੀ ਜਿਹੀ ਗੱਲ ਹੈ, ਆਪਾਂ ਅੰਦਾਜ਼ਾ ਉਨਾ ਟਾਈਮ ਨਹੀਂ ਲਾ ਸਕਦੇ ਜਿੰਨਾ ਟਾਈਮ ਕੰਡੇ 'ਤੇ ਤੁੱਲ ਕੇ ਬੋਰੀਆਂ 'ਚ ਪੈਂਦੀ ਨਹੀਂ ਅਤੇ ਆਪਣੇ ਖਾਤੇ ਦੇ ਵਿੱਚ ਪੈਸੇ ਨਹੀਂ ਆਉਂਦੇ, ਹੈ ਨਾ। ਵੀ ਕਿਹੜੀ ਕਣਕ ਹੈ ਜਿਹੜੀ ਉਹਦਾ ਝਾੜ ਕਿੰਨਾ ਨਿਕਲਿਆ, ਕਿਹੜੀ ਵੈਰਾਈਟੀ ਦਾ ਕਿੰਨਾ ਨਿਕਲਿਆ, ਹੈ ਨਾ। ਬਾਕੀ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਨੂੰ ਲੱਗਦਾ ਤਿੰਨ ਸੌ ਤਿੰਨ ਅਤੇ ਇੱਕ ਸੌ ਸਤਾਸੀ ਐਤਕੀ ਰਿਕਾਰਡ ਤੋੜੂਗੀ, ਹੈ ਨਾ। ਅੱਠ ਸੌ ਛੱਬੀ ਦਾ ਲੋਕ ਭੰਡ ਤਾਂ ਰਹੇ ਨੇ, ਮੈਂ ਵੀ ਬੀਜੀ ਆ ਚਾਰ ਕਿੱਲੇ ਅੱਠ ਸੌ ਛੱਬੀ ਦੇ, ਦੋ ਕਿੱਲੇ ਯੂਨੀਵਰਸਿਟੀ ਤੋਂ ਬੀਜ ਲੈ ਕੇ ਆਇਆ ਸੀ, ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹਨਾਂ ਨੂੰ ਤਾਂ ਪਤਾ, ਅਤੇ ਦੋ ਕਿੱਲੇ ਇੱਥੋਂ ਲੈ ਕੇ ਬੀਜੀ ਸੀ। ਫਰਕ ਹੈ ਇੱਥੋਂ ਵਾਲੀ ਦਾ ਅਤੇ ਯੂਨੀਵਰਸਿਟੀ ਵਾਲੀ ਦਾ, ਬਹੁਤ ਜ਼ਿਆਦਾ ਫਰਕ ਆ, ਠੀਕ ਹੈ। ਬਾਕੀ ਦੇਖਾਂਗੇ ਹੁਣ ਝਾੜ ਕਿਹੜੀ ਦਿੰਦੀ ਆ। ਕੱਦ ਛੋਟਾ ਤਾਂ ਤੂੜੀ ਅੱਠ ਸੌ ਛੱਬੀ ਦੀ ਕਾਮਨ ਜਿਹੀ ਗੱਲ ਆ ਵੀ ਘੱਟ ਹੀ ਬਣੂਗਾ। ਇੱਕ ਸੌ ਸਤਾਸੀ ਦੀ ਤੂੜੀ ਬਹੁਤ ਬਣੂਗੀ ਜਿਹੜੀ ਕਣਕ ਡਿੱਗਦੀ ਨਹੀਂ, ਇੱਕ ਸੌ ਸਤਾਸੀ ਦੀ ਡਿੱਗਣ ਦੀ ਸਮੱਸਿਆ ਜ਼ਿਆਦਾ ਹੈ। ਤਿੰਨ ਸੌ ਤਿੰਨ ਕਣਕ ਵੀ ਵਧੀਆ, ਪਰ ਹੁਣ ਕਿਤੇ ਨਾ ਕਿਤੇ ਜਾ ਕੇ ਨਾ ਉਹਦੀਆਂ ਬੱਲੀਆਂ ਸੁੱਕਣ ਦੀ ਪ੍ਰੋਬਲਮ ਆ ਰਹੀ ਹੈ। ਸਾਡੇ ਡਾਕਟਰ ਸਾਹਿਬ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਮੇਰੀ ਖੇਤੀ ਵਾਲੇ, ਹੈ ਨਾ, ਉਹ ਵਧੀਆ ਜਾਣਕਾਰੀ ਦਿੰਦੇ ਨੇ। ਉਹਨਾਂ ਨੇ ਵੀ ਵੀਡੀਓ ਦੇ ਜ਼ਰੀਏ ਪੁੱਛਿਆ ਸੀਗਾ ਵੀ ਤਿੰਨ ਸੌ ਤਿੰਨ ਜਾਂ ਕਿਹੜੀ ਵੈਰਾਈਟੀ ਦੇ ਵਿੱਚ, ਤਾਂ ਤਿੰਨ ਸੌ ਸਤਾਈ ਜਾਂ ਤਿੰਨ ਸੌ ਤਿੰਨ ਦੇ ਵਿੱਚ ਸੁੱਕਣ ਦੀ ਦਿੱਕਤ ਆ ਜਿਹੜੀ ਉਹ I think so ਜ਼ਿਆਦਾ ਆ ਰਹੀ ਹੈ। ਅਤੇ ਬਾਕੀ ਸਬਜ਼ੀ ਸੁਬਜੀ ਲਾਈ ਹੋਣੀ ਹੈ, ਲਾ ਲਈ ਹੋਣੀ ਸਾਰਿਆਂ ਨੇ, ਆਪਾਂ ਲਾਤੀ ਸਾਰੀ ਔਰਗੈਨਿਕ। ਪਿੱਛੇ ਗੋਭੀ ਜੀ ਵੀ ਖੜ੍ਹੀ ਹੈ ਪਛੇਤੀ ਜੀ, ਹੈ ਨਾ। ਅਤੇ ਹੋਰ ਟਮਾਟਰ ਲਾਤੇ, ਭਿੰਡੀਆਂ ਲਾਤੀਆਂ, ਕਰੇਲੇ ਲਾਤੇ, ਕੱਦੂ ਲਾਤੇ, ਚੱਪਣ ਕੱਦੂ ਲਾਤੇ, ਸਾਰਾ ਕੁਛ ਲਾਤਾ, ਹੈ ਨਾ। ਇੱਕ ਇੱਥੇ ਮੈਂ ਦੱਸਣਾ ਚਾਹੂੰਗਾ, ਨਾਲ ਮੈਂ ਉਹਦੀ ਵੀਡੀਓ ਵੀ ਪਾਊਂਗਾ ਕਿ ਆਪਣੇ ਕੋਲੇ ਸਵਾ ਕਿੱਲਾ ਜਿਹੜਾ ਔਰਗੈਨਿਕ ਕਣਕ ਖੜ੍ਹੀ ਹੈ, ਘੱਟ ਰੇਹ ਸਪਰੇਅ ਵਾਲੀ, ਹੈ ਨਾ। ਸਪਰੇਅ ਤਾਂ ਚਲੋ ਕਣਕ 'ਤੇ ਆਪਾਂ ਕਰਦੇ ਹੀ ਨਹੀਂ ਖਾਣ ਵਾਲੀ 'ਤੇ, ਅਤੇ ਰੇਹ ਆ ਜਿਹੜੀ ਉਹਨੂੰ ਗੱਟਾ ਕੁ ਪਿਆ, ਸਵਾ ਕੁ ਗੱਟਾ, ਹੈ ਨਾ, ਝੂਠ ਨਹੀਂ ਮਾਰਦੇ ਆਪਾਂ। ਹਾਂ, ਪਰ ਖਾਣ ਵਾਲੀਆਂ ਕਣਕਾਂ ਨੇ ਜਿੰਕ ਟੂ, ਜਿੰਕ ਵਨ ਅਤੇ ਚਪਾਤੀ। ਜਿਸ ਵੀਰ ਭਰਾ ਨੇ ਲੈਣੀ ਹੋਵੇ ਕਿਸੇ ਨੇ ਤਾਂ ਮੈਨੂੰ ਕਮੈਂਟ ਕਰ ਦਿਓ ਆਪਦਾ ਨੰਬਰ ਅਤੇ ਮੈਂ ਕਾਲ ਕਰ ਲੂੰਗਾ ਉਹਨੂੰ। ਬਾਕੀ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੀ ਕਣਕ ਬੀਜੀ ਆ, ਮਿਕਸ ਕਰਕੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਬੀਜੀਆਂ। ਮੈਂ ਤਿੰਨ ਵੈਰਾਈਟੀਆਂ ਵੀ ਮਿਕਸ ਕੀਤੀਆਂ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ ਅਤੇ ਉਨੱਤੀ ਸਤਾਹਠ, ਠੀਕ ਹੈ। ਅਤੇ ਇੱਕ ਸੌ ਸਤਾਸੀ, ਤਿੰਨ ਸੌ ਤਿੰਨ ਵੀ ਬੀਜੀ ਹੋਈ ਆ ਮਿਕਸ ਕਰਕੇ। ਬਾਕੀ ਉੱਨੀ ਇੱਕੀ ਦਾ ਫਰਕ ਹੁੰਦਾ ਕਣਕ ਦਾ, ਝੋਨੇ ਦਾ ਹੀ ਹੁੰਦਾ ਜ਼ਿਆਦਾ ਆਪਣਾ ਝਾੜ ਦਾ ਫਰਕ, ਕਣਕ ਦਾ ਕੋਈ ਬਹੁਤਾ ਫਰਕ ਨਹੀਂ ਹੁੰਦਾ।
ਢੋਲਾਂ ਵਾਲਾ ਬੀਜ ਕਈ ਵਾਰੀ ਵਧੀਆ ਨਿਕਲ ਜਾਂਦਾ ਜਿਹੜਾ ਆਪਾਂ ਘਰੋਂ ਬੀਜਦੇ ਹਾਂ, ਅਤੇ ਜਿਹੜਾ ਸ਼ਹਿਰ ਤੋਂ ਲਿਆ ਕੇ ਬੀਜਦੇ ਹਾਂ ਉਹਦੇ 'ਚ ਮਿਲਾਵਟ ਹੋ ਜਾਂਦੀ ਹੈ, ਉੱਨੀ ਇੱਕੀ ਦਾ ਫਰਕ ਹੋ ਜਾਂਦਾ, ਵਧੀਆ ਨਹੀਂ ਹੁੰਦਾ, ਉੱਚਾ ਨੀਵਾਂ ਜਿਹਾ ਹੁੰਦਾ, ਹੈ ਨਾ। ਇਹ ਆਪਾਂ ਅਕਸਰ ਦੇਖਦੇ ਹਾਂ ਢੋਲਾਂ ਵਾਲੀ ਕਣਕ। ਇੱਕ ਜੇ ਖੇਤ ਦਾ ਬੀਜ ਖੇਤ 'ਚ ਬੀਜਾਂਗੇ, ਮੈਨੂੰ ਲੱਗਦਾ ਜਿੰਨਾ ਕੁ ਮੈਂ ਸਿੱਖਿਆ ਕਿ ਜੇ ਖੇਤ ਦਾ ਬੀਜ ਉਸੇ ਖੇਤ ਦੇ ਵਿੱਚ ਬੀਜਾਂਗੇ ਤਾਂ ਝਾੜ ਜ਼ਿਆਦਾ ਦਿੰਦਾ ਅਤੇ ਵਧੀਆ ਰਹਿੰਦਾ। ਤੂੜੀ ਦਾ ਰੇਟ ਤੁਹਾਡੇ ਏਰੀਏ ਦੇ ਵਿੱਚ ਕੀ ਹੈ? ਮੇਰਾ ਮੇਨ ਸਵਾਲ ਹੈ, ਤੂੜੀ ਦਾ ਰੇਟ ਤੁਹਾਡੇ ਏਰੀਏ ਦੇ ਵਿੱਚ ਕੀ ਹੈ ਅਤੇ ਮੈਨੂੰ ਜ਼ਰੂਰ ਕਮੈਂਟ ਕਰਿਓ, ਆਪਾਂ ਨੂੰ ਜੱਜਮੈਂਟ ਲੱਗ ਜੂਗੀ, ਨਾਲ ਏਰੀਆ ਲਿਖ ਦਿਓ ਥੱਲੇ। ਤੂੜੀ ਐਤਕੀ ਮੰਦੀ ਹੈ ਥੋੜ੍ਹੀ ਜਿਹੀ ਅਤੇ ਮੰਦੀ ਹੀ ਰਹੂਗੀ ਮੇਰੇ ਹਿਸਾਬ ਨਾਲ, ਸਟੋਰ ਕਰੇ ਦਾ ਕੋਈ ਫਾਇਦਾ ਨਹੀਂ। ਅਤੇ ਜਿਹਦਾ ਨਾੜ ਵਿਕਦਾ, ਜਿਹੜੇ ਬੰਦੇ ਮਿਹਨਤ ਨਹੀਂ ਕਰ ਸਕਦੇ, ਆਪਦਾ ਨਾੜ ਵੀ ਵੇਚ ਸਕਦੇ ਹੋ ਤੁਸੀਂ, ਕਿਉਂਕਿ ਮਸ਼ੀਨਾਂ ਵਾਲਿਆਂ ਨੇ ਵੀ ਕਿਰਾਇਆ ਜਿਹੜਾ ਐਤਕੀ ਵਧਾਉਣਾ ਹੱਕ ਵੀ ਉਹਨਾਂ ਦਾ, ਲੋਹਾ ਵੀ ਮਹਿੰਗਾ, ਸਮੱਗਰੀ ਵੀ ਮਹਿੰਗੀ ਹੈ, ਡੀਜ਼ਲ ਵੀ ਮਹਿੰਗਾ, ਸਾਰਾ ਕੁਛ ਮਹਿੰਗਾ ਹੋਈ ਜਾਂਦਾ, ਤਾਂ ਉਹਨਾਂ ਦਾ ਵੀ ਹੱਕ ਥੋੜ੍ਹਾ ਜਿਹਾ ਬਣਦਾ ਹੀ ਆ, ਮਿਹਨਤ ਕਰਦੇ ਨੇ। ਮਜ਼ਦੂਰ ਦੀ ਦਿਹਾੜੀ ਵੀ ਵਧਣੀ ਆ। ਤਾਂ ਜਿੰਨਾ ਕੁ ਕੁੱਲ ਮਿਲਾ ਕੇ ਕਣਕ ਦਾ ਰੇਟ ਵਧਿਆ, ਉਨਾ ਕੁ ਖਰਚਾ ਵੀ ਬਹੁਤ ਵਧ ਗਿਆ, ਹੈ ਨਾ, ਮਹਿੰਗਾਈ ਬਹੁਤ ਹੋ ਗਈ, ਸਾਰਿਆਂ ਨੂੰ ਪਤਾ। ਅਤੇ ਹੋਰ ਕੋਈ ਸਵਾਲ ਜਵਾਬ, ਕੀ ਤੁਸੀਂ ਲਾਸਟ ਪਾਣੀ ਹੈ ਜਿਹੜਾ ਉਹ ਬੰਦ ਕੀਤੇ ਨੂੰ ਕਿੰਨੇ ਦਿਨ ਹੋ ਗਏ ਅਤੇ ਕਿਹੜੀ ਤਰੀਕ ਨੂੰ ਤੁਸੀਂ ਕਮੈਨ ਖੇਤ 'ਚ ਵਾੜ ਲੈਣੀ ਆ, ਇਹ ਮੈਨੂੰ ਜ਼ਰੂਰ ਦੱਸਿਓ। ਮੋਸਟਲੀ ਕਣਕ ਹੈ ਜਿਹੜੀ ਉਹ ਬਰਾਬਰ ਜਿਹੀ ਆਉਂਦੀ ਆ, ਜੇ ਕੋਈ ਦਸ ਦਿਨ ਪਹਿਲਾਂ ਬੀਜੀ ਆ ਜਾਂ ਦਸ ਦਿਨ ਬਾਅਦ 'ਚ। ਵੈਸੇ ਵੀ ਮੰਡੀਆਂ ਦੇ ਵਿੱਚ ਨਖਰੇ ਜਿਹੇ ਕਰਦੇ ਨੇ, ਸਾਡੇ ਤਾਂ ਮੈਨੂੰ ਲੱਗਦਾ ਦਸ ਤਰੀਕ ਤੋਂ ਬਾਅਦ ਬਾਅਦ ਹੀ ਵਿਕਣ ਲੱਗੂਗੀ। ਉਹ ਕਾਗਜ਼ਾਂ 'ਚ ਹੀ ਹੈ ਵੀ ਇੱਕ ਅਪ੍ਰੈਲ ਨੂੰ ਸ਼ੁਰੂ ਹੋ ਗਿਆ। ਕੋਈ ਮੂੰਹ ਨਹੀਂ ਕਰਦਾ ਹੁੰਦਾ ਜੇ ਉੱਥੇ ਕਣਕ ਲੈ ਵੀ ਜਾਵੇ ਮੋਇਸਚਰ, ਹੈ ਨਾ, ਤਾਂ ਘਰੇ ਰੱਖਣੀ ਪਊ ਵਢਾ ਕੇ, ਫਿਰ ਉਹ ਤੋਂ ਕੀ ਬੈਟਰ। ਹਾਂ, ਜੇ ਮੌਸਮ ਖਰਾਬ ਹੁੰਦਾ ਤਾਂ ਆਪਦੀ ਪੱਕੀ ਕਣਕ ਵਢਾਓ, ਹੈ ਨਾ, ਇਹਨਾਂ ਦੇ ਮੂੰਹ ਵੱਲ ਦੇਖਣ ਦੀ ਲੋੜ ਨਹੀਂ। ਪੱਕੀ ਕਣਕ ਵਢਾ ਕੇ ਆਪਦਾ ਘਰੇ ਤੁਸੀਂ ਰੱਖ ਸਕਦੇ ਹੋ ਅਤੇ ਖੇਤ 'ਚ ਖੁੱਲ੍ਹੀ ਪਈ ਕਣਕ ਨਾਲੋਂ ਪੱਕੀ ਆਪਦੀ ਫਸਲ ਵਢਾਓ, ਕਿਉਂਕਿ ਛੇ ਮਹੀਨਿਆਂ ਦੀ ਆਪਣੀ ਖੇਤੀ ਹੈ। ਕਿਹੜਾ ਏਰੀਆ ਬਾਈ ਮੈਨੂੰ ਜ਼ਰੂਰ ਮੈਂਸ਼ਨ ਕਰਿਓ ਅਤੇ ਝੋਨੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਐਂ ਮੈਂ ਪਾਇਆ ਕਰੂੰਗਾ ਵੀਡੀਓ ਇਹ ਗੱਲਬਾਤ ਦਾ ਜਰੀਏ ਦੇ ਨਾਲ ਹੀ। ਤਾਂ ਇਹ ਵੀਡੀਓ ਪਾਉਣਾ ਮੈਨੂੰ ਲੱਗਦਾ ਮੈਨੂੰ ਲਾਈਵ ਹੋਣਾ ਸੀ, ਹੈ ਨਾ, ਜਿਵੇਂ ਚਲੋ ਅਗਲੀ ਵਾਰੀ ਆਪਾਂ ਲਾਈਵ ਹੋ ਜਾਂਗੇ ਨੋਰਮਲ। ਅਤੇ ਝੋਨੇ ਦੀ ਮੈਨੂੰ ਦੱਸਿਓ ਜ਼ਰੂਰ ਵੀ ਕਿਹੜਾ ਬੀਜ ਤੁਸੀਂ ਬੀਜੋਗੇ ਅਤੇ ਪਿਛਲੀ ਵਾਰੀ ਕਿਹੜਾ ਬੀਜ ਦਾ ਰਿਸਪੌਂਸ ਵਧੀਆ ਰਿਹਾ। ਚਲੋ ਮਿਲਦੇ ਹਾਂ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਦਰਸ਼ਕ ਨਵੇਂ ਨੇ, ਅਤੇ ਜਿਹੜੇ ਪੁਰਾਣੇ ਨੇ ਉਹ ਆਪਦੀ feedback ਜ਼ਰੂਰ ਦਿਆ ਕਰੋ ਮਿੱਤਰੋ। ਸ਼ੁਕਰੀਆ ਜੀ ਸਭ ਦਾ।